ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁੱਖ ਦੁਆਰਾ ਲਿਖੀ ਗਈ ਕਹਾਣੀ ਲਾਲਸਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਪੁੱਤ ਦੀ ਚਾਹਤ ਵਿੱਚ ਪਤਾ ਹੀ ਨਹੀਂ ਕਿੰਨੇ ਦੁੱਖ ਝੱਲ ਲਏ ਸਤਵੰਤ ਨੇ। ਕਹਿੰਦੇ ਕਹਿੰਦੇ ਚੁੱਪ ਕਰ ਗਈ ਡਾਕਟਰ ਰਿਤੂ ਗੁਪਤਾ। ਇਸ ਵਾਰ ਰਿਸਕੀ ਹੋ ਸਕਦਾ ਏ, ਗੱਲ ਨੂੰ ਅੱਗੇ ਤੋਰਦਿਆਂ ਕਿਹਾ। ਤੁਸੀਂ ਡਾਕਟਰ ਹੋ, ਕੋਈ ਤੇ ਰਸਤਾ ਹੋ ਸਕਦਾ ਹੈ, ਸਤਵੰਤ ਦੇ ਪਤੀ ਨੇ ਦੋਵੇਂ ਹੱਥ ਜੋੜਦੇ ਹੋਏ ਕਿਹਾ। ਰਸਤੇ ਤੇ ਕਈ ਨੇ, ਡਾਕਟਰ ਇੰਨਾ ਕਹਿ ਕੇ ਚੁੱਪ ਕਰ ਗਏ। ਦੱਸੋ ਡਾਕਟਰ, ਜਿੰਨਾ ਖਰਚਾ ਹੋਵੇਗਾ ਮੈਂ ਕਰਨ ਲਈ ਤਿਆਰ ਹਾਂ, ਸਤਵੰਤ ਦੇ ਪਤੀ ਨੇ ਫਿਰ ਕਿਹਾ। ਤੁਹਾਡੀ ਪਤਨੀ ਅਜੇ ਹੋਸ਼ ਵਿੱਚ ਨਹੀਂ, ਉਹਨਾਂ ਨੂੰ ਠੀਕ ਹੋ ਲੈਣ ਦਿਓ, ਫਿਰ ਗੱਲ ਕਰਦੇ ਹਾਂ। ਉਸ ਨੂੰ ਵੀ ਹਰ ਗੱਲ ਬਾਰੇ ਪਤਾ ਹੋਣਾ ਚਾਹੀਦਾ ਹੈ। ਇੰਨਾ ਕਹਿੰਦੇ ਹੋਏ ਡਾਕਟਰ ਦੂਸਰੇ ਮਰੀਜ਼ਾਂ ਨੂੰ ਵੇਖਣ ਲੱਗ ਪਏ। ਇਹ ਪਹਿਲਾ ਮੌਕਾ ਨਹੀਂ ਸੀ। ਸਤਵੰਤ ਦੇ ਦੋ ਬੇਟੀਆਂ ਪਹਿਲਾਂ ਨੇ, ਪਰ ਪੁੱਤ ਦੀ ਤਮੰਨਾ ਨੇ ਦੋਹਾਂ ਨੂੰ ਪਤਾ ਨਹੀਂ ਕਿੰਨੀਆਂ ਧੀਆਂ ਦਾ ਕਾਤਲ ਬਣਾ ਦਿੱਤਾ। ਹੁਣ ਸਤਵੰਤ ਇੰਨੀ ਕਮਜ਼ੋਰ ਸੀ ਕਿ ਉਹ ਦੁਬਾਰਾ ਮਾਂ ਬਣਨ ਦੀ ਕੋਸ਼ਿਸ਼ ਕਰਦੀ ਤਾਂ ਮੌਤ ਨੂੰ ਗਲ ਲਾਉਣਾ ਪੈਣਾ ਸੀ। ਇਸੇ ਲਈ ਡਾਕਟਰ ਨੇ ਦੁਬਾਰਾ ਚਾਂਸ ਲੈਣ ਲਈ ਮਨ੍ਹਾ ਕਰ ਦਿੱਤਾ, ਪਰ ਪੁੱਤ ਦੀ ਕਾਮਨਾ ਦੋਹਾਂ ਦੇ ਅੰਦਰ ਮੌਜੂਦ ਸੀ। ਸਤਵੰਤ ਨੂੰ ਉਸਦਾ ਪਤੀ ਰੇਸ਼ਮ ਘਰ ਲੈ ਆਇਆ। ਉਹਦੀ ਤੇ ਦੋਹਾਂ ਬੇਟੀਆਂ ਦੀ ਦੇਖਭਾਲ ਕੀਤੀ। ਹੁਣ ਸਤਵੰਤ ਕੁਝ ਠੀਕ ਲੱਗ ਰਹੀ ਸੀ। ਸੋ ਰੇਸ਼ਮ ਨੇ ਦੱਸਿਆ, ਜਦ ਤੂੰ ਬੇਹੋਸ਼ ਸੀ ਮੇਰੀ ਡਾਕਟਰ ਨਾਲ ਗੱਲਬਾਤ ਹੋਈ ਸੀ। ਲੰਬਾ ਹੌਕਾ ਲੈਂਦੇ ਹੋਏ, ਤੇਰੇ ਲਈ ਅਗਲਾ ਚਾਂਸ ਜਾਨਲੇਵਾ ਹੋ ਸਕਦਾ। ਇੰਨਾ ਕਹਿ ਰੇਸ਼ਮ ਚੁੱਪ ਹੋ ਗਿਆ। ਸਤਵੰਤ ਅੱਖਾਂ ਭਰ ਕੇ, ਰੱਬ ਨੇ ਮੇਰੇ ਹਿੱਸੇ ਇੱਕ ਵੀ ਕਹਿ ਕੇ ਰੋਣ ਲੱਗ ਪਈ। ਨਾ ਸਤਵੰਤ, ਰੋ ਨਾ, ਸ਼ਾਇਦ ਸਾਡੀ ਕਿਸਮਤ ਵਿੱਚ ਨਹੀਂ ਸੀ, ਪਰ ਉਹਨਾਂ ਨੇ ਕਿਹਾ ਹੋਰ ਰਸਤਾ ਵੀ ਹੈ। ਰੇਸ਼ਮ ਨੇ ਕਿਹਾ, ਫਿਰ ਤੁਸੀਂ ਕੀ ਸੋਚ ਰਹੇ ਹੋ? ਸਤਵੰਤ ਨੇ ਰੇਸ਼ਮ ਨੂੰ ਕਿਹਾ, ਡਾਕਟਰ ਨੇ ਕਿਹਾ ਸੀ ਤੇਰੇ ਠੀਕ ਹੋਣ ਤੋਂ ਬਾਅਦ ਦੋਵਾਂ ਨਾਲ ਗੱਲ ਕਰਨੀ ਏ, ਤੇਰੀ ਵੀ ਰਾਏ ਚਾਹੀਦੀ ਆ। ਤੂੰ ਠੀਕ ਹੋ ਜਾ, ਆਪਾਂ ਫਿਰ ਡਾਕਟਰ ਨੂੰ ਮਿਲਦੇ ਹਾਂ, ਕਹਿ ਕੇ ਰੇਸ਼ਮ ਬਾਹਰ ਚਲਾ ਗਿਆ। ਕੁਝ ਦਿਨ ਬਾਅਦ ਡਾਕਟਰ ਨੂੰ ਮਿਲਣ ਦੇ ਲਈ ਦੋਵੇਂ ਚੱਲ ਪਏ। ਹੁਣ ਸਤਵੰਤ ਠੀਕ ਸੀ, ਪਰ ਕਮਜ਼ੋਰੀ ਬਹੁਤ ਸੀ। ਦੋਵਾਂ ਬੇਟੀਆਂ ਨੂੰ ਸਕੂਲ ਛੱਡਣ ਤੋਂ ਬਾਅਦ ਸਿੱਧਾ ਡਾਕਟਰ ਰਿਤੂ ਗੁਪਤਾ ਕੋਲ ਪਹੁੰਚ ਗਏ। ਪੁਰਾਣੀ ਜਾਣ ਪਹਿਚਾਣ ਹੋਣ ਕਰਕੇ ਉਹ ਉਹਨਾਂ ਦੇ ਘਰ ਹੀ ਮਿਲਣ ਲਈ ਚਲ ਗਏ। ਡਾਕਟਰ ਨਾਲ ਪਾਣੀ ਪੀਣ ਤੋਂ ਬਾਅਦ ਰੇਸ਼ਮ ਨੇ ਗੱਲ ਸ਼ੁਰੂ ਕੀਤੀ ਜਿਸ ਕੰਮ ਲਈ ਆਏ ਸੀ। ਤੁਸੀਂ ਉਸ ਦਿਨ ਦੱਸ ਰਹੇ ਸੀ, ਰੇਸ਼ਮ ਦੀ ਗੱਲ ਨੂੰ ਵਿੱਚ ਹੀ ਕੱਟਦੇ ਹੋਏ, ਮੈਨੂੰ ਯਾਦ ਏ ਮੈਂ ਕੀ ਕਿਹਾ ਸੀ, ਪਰ ਰਿਸਕ ਵੀ ਹੈ। ਪਹਿਲਾਂ ਤਾਂ ਅਸੀਂ ਟੈਸਟ ਟਿਊਬ ਬੱਚਾ ਟਰਾਈ ਕਰ ਸਕਦੇ ਹਾਂ, ਪਰ ਸਤਵੰਤ ਦੀ ਕਮਜ਼ੋਰੀ ਦੇਖ ਕੇ ਨਹੀਂ ਲੱਗਦਾ ਕਿ ਟਿਕ ਪਾਏਗਾ। ਦੂਸਰਾ, ਤੁਸੀਂ ਰੁਕ ਰੁਕ ਕੇ ਉਹਨਾਂ ਆਪਣੀ ਗੱਲ ਪੂਰੀ ਕੀਤੀ, ਜੇ ਤੁਸੀਂ ਦੋਵੇਂ ਰਜ਼ਾਮੰਦ ਹੋਵੋ ਤਾਂ ਦੂਜਾ ਵਿਆਹ, ਪਰ ਤੁਹਾਡੀ ਆਪਣੀ ਮਰਜ਼ੀ ਨਾਲ। ਰੇਸ਼ਮ ਛੇਤੀ ਨਾਲ ਉੱਠ ਕੇ ਬਾਹਰ ਆ ਗਿਆ। ਸਤਵੰਤ ਵੀ ਉਹਦੇ ਪਿੱਛੇ ਆ ਗਏ। ਕੀ ਹੋਇਆ, ਤੁਸੀਂ ਇੱਕਦਮ ਉੱਠ ਕੇ ਬਾਹਰ ਆ ਗਏ? ਰੇਸ਼ਮ ਦੇ ਮੋਢੇ ਤੇ ਹੱਥ ਰੱਖਦੇ ਹੋਏ ਸਤਵੰਤ ਬੋਲੀ।
ਤੂੰ ਸੁਣਿਆ ਨਹੀਂ ਜੋ ਕਿਹਾ ਡਾਕਟਰ ਨੇ? ਰੇਸ਼ਮ ਨੇ ਕੁਝ ਗੁੱਸੇ ਨਾਲ ਕਿਹਾ। ਉਹਨਾਂ ਨੇ ਸਿਰਫ ਰਸਤਾ ਦੱਸਿਆ, ਅੰਤਿਮ ਫੈਸਲਾ ਤਾਂ ਆਪਣਾ ਦੋਹਾਂ ਦਾ। ਸਤਵੰਤ ਇੰਨਾ ਕਹਿੰਦੇ ਹੋਏ ਚੁੱਪ ਕਰ ਗਈ। ਰੇਸ਼ਮ ਨੇ ਸਤਵੰਤ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਿਆ। ਸਤਵੰਤ ਨੂੰ ਉਹ ਸਮਝ ਨਾ ਪਾਇਆ। ਕੁਝ ਤਾਂ ਉਹ ਸੋਚ ਰਹੀ ਸੀ। ਰੇਸ਼ਮ ਕੁਝ ਸਮਝ ਨਹੀਂ ਸੀ ਪਾ ਰਿਹਾ। ਜਿਸ ਢੰਗ ਨਾਲ ਸਤਵੰਤ ਨੇ ਕਿਹਾ ਸੀ, ਉਹਨੂੰ ਠੀਕ ਨਹੀਂ ਲੱਗ ਰਿਹਾ ਸੀ। ਕਾਰ ਚਲਾਉਂਦੇ ਸਮੇਂ ਵੀ ਉਹ ਵਾਰ-ਵਾਰ ਮੁੜ ਕੇ ਉਹਦੇ ਵੱਲ ਦੇਖਦਾ ਤਾਂ ਉਹ ਬਹੁਤ ਸ਼ਾਂਤ ਲੱਗੀ। ਕੀ ਹੋਇਆ? ਸਤਵੰਤ ਨੇ ਕਿਹਾ, ਲੰਮਾ ਹੌਂਕਾ ਲੈ ਕੇ। ਕੁਝ ਨਹੀਂ, ਕਹਿੰਦੇ ਹੋਏ ਰੇਸ਼ਮ ਨੇ ਸਕੂਲ ਅੱਗੇ ਆ ਕੇ ਕਾਰ ਨੂੰ ਬ੍ਰੇਕ ਲਾ ਦਿੱਤੀ ਤੇ ਅੰਦਰ ਚਲਾ ਗਿਆ। ਹਰਪ੍ਰੀਤ ਤੇ ਮਨਪ੍ਰੀਤ ਦੋਨਾਂ ਨੂੰ ਲੈਣ ਚਲਾ ਗਿਆ। ਥੋੜ੍ਹੀ ਦੇਰ ਬਾਅਦ ਉਹ ਦੋਨਾਂ ਨੂੰ ਲੈ ਕੇ ਆ ਗਿਆ। ਆਮ ਤੌਰ ਤੇ ਸਕੂਲ ਬੱਸ ਵਿੱਚ ਆਉਣਾ ਜਾਣਾ ਹੁੰਦਾ ਸੀ, ਪਰ ਅੱਜ ਰੇਸ਼ਮ ਨੇ ਉਸੇ ਰਸਤੇ ਜਾਣਾ ਸੀ, ਸੋਚਿਆ ਨਾਲ ਹੀ ਲੈ ਜਾਵੇਗਾ। ਪ੍ਰੀਤ ਤੇ ਮਨ ਦੋਨੋਂ ਅੱਜ ਬਹੁਤ ਖੁਸ਼ ਸੀ। ਪਾਪਾ ਮੰਮੀ ਨਾਲ ਜੋ ਆਉਣ ਜਾਣ ਦਾ ਮੌਕਾ ਮਿਲਿਆ ਸੀ। ਬੱਚਿਆਂ ਦੀ ਪਸੰਦ ਦਾ ਖਾਣਾ ਪੀਣ ਲਈ ਸਮਾਨ ਲੈ ਕੇ ਉਹ ਘਰ ਨੂੰ ਚੱਲ ਪਏ। ਰੇਸ਼ਮ ਦਾ ਆਪਣਾ ਵਧੀਆ ਕਾਰੋਬਾਰ ਸੀ। ਉਹਦਾ ਸ਼ਹਿਰ ਤੋਂ ਬਾਹਰ ਆਉਣ ਜਾਣ ਲੱਗਾ ਰਹਿੰਦਾ ਸੀ, ਜਿਸ ਕਰਕੇ ਜਦੋਂ ਵੀ ਮੌਕਾ ਮਿਲਦਾ ਤਾਂ ਰੇਸ਼ਮ ਬੱਚਿਆਂ ਨੂੰ ਬਾਹਰ ਲੈ ਕੇ ਜਾਂਦਾ, ਕਿਉਂਕਿ ਕੰਮ ਕਰਕੇ ਘੱਟ ਸਮਾਂ ਦੇ ਪਾਉਂਦਾ ਸੀ। ਪਰ ਉਹ ਪਿਆਰ ਬਹੁਤ ਕਰਦਾ ਸੀ ਆਪਣੇ ਪਰਿਵਾਰ ਨੂੰ। ਘਰ ਵਿੱਚ ਚਾਰਾਂ ਤੋਂ ਬਿਨਾਂ ਬੁੱਢੇ ਮਾਂ-ਬਾਪ ਸੀ। ਸ਼ਾਇਦ ਉਹਨਾਂ ਦੀ ਆਖਰੀ ਆਸ ਪੋਤੇ ਦਾ ਮੂੰਹ ਦੇਖਣ ਦੀ ਸੀ। ਘਰ ਪਹੁੰਚ ਕੇ ਪ੍ਰੀਤ ਤੇ ਮਨ ਆਪਣੇ ਦਾਦਾ ਦਾਦੀ ਦੇ ਕੋਲ ਜਾ ਕੇ ਆਪਣੇ ਪੂਰੇ ਦਿਨ ਬਾਰੇ ਦੱਸਣ ਲੱਗ ਗਈਆਂ। ਸਕੂਲ ਤੇ ਬਾਹਰ ਥੋੜ੍ਹੀ ਦੇਰ ਘੁੰਮਣ ਫਿਰਨ ਬਾਰੇ ਵੀ ਦੱਸਿਆ। ਬਹੁਤ ਖੁਸ਼ ਸੀ ਦਾਦਾ ਦਾਦੀ ਵੀ। ਉਹ ਉਹਨਾਂ ਦੋਨਾਂ ਵਿੱਚ ਹੀ ਪੋਤਾ ਲੱਭਣ ਦੀ ਕੋਸ਼ਿਸ਼ ਕਰਦੇ ਸੀ, ਪਿਆਰ ਜੋ ਕਰਦੇ ਸੀ। ਸਤਵੰਤ ਵੀ ਆਪਣੇ ਕਮਰੇ ਵਿੱਚ ਜਾ ਕੇ ਲੇਟ ਗਈ। ਜ਼ਿਆਦਾ ਸਫ਼ਰ ਵੀ ਸਤਵੰਤ ਨੂੰ ਹੁਣ ਥਕਾ ਦਿੰਦਾ ਸੀ। ਘਰ ਦੇ ਕੰਮ ਕਾਰ ਲਈ ਬਿਮਲਾ ਸੀ, ਜੋ ਕਿ ਕਈ ਸਾਲਾਂ ਤੋਂ ਇਹਨਾਂ ਦੇ ਘਰ ਹੀ ਰਹਿੰਦੀ ਸੀ। ਉਹਦੇ ਰਹਿਣ ਤੇ ਖਾਣ ਪੀਣ ਦਾ ਪ੍ਰਬੰਧ ਵੀ ਘਰ ਵਿੱਚ ਹੀ ਕੀਤਾ ਗਿਆ ਸੀ। ਕੁੱਲ ਮਿਲਾ ਕੇ ਪੂਰਾ ਹੱਸਦਾ ਖੇਡਦਾ ਪਰਿਵਾਰ ਸੀ, ਕੋਈ ਕਮੀ ਨਹੀਂ ਸੀ। ਜੇ ਸੀ ਤਾਂ ਉਹ ਇੱਕ ਪੁੱਤਰ ਦੀ ਲਾਲਸਾ। ਕਿਵੇਂ ਇਹ ਲਾਲਸਾ ਇੱਕ ਹੱਸਦੇ ਖੇਡਦੇ ਪਰਿਵਾਰ ਨੂੰ ਘਰ ਦੀ ਤਬਾਹੀ ਵੱਲ ਲੈ ਕੇ ਜਾਂਦੀ ਹੈ, ਇਹੀ ਸਭ ਇਹ ਕਹਾਣੀ ਦਾ ਉਪਰਾਲਾ ਏ, ਤਾਂ ਕਿ ਕੋਈ ਅੱਗੇ ਗਲਤੀ ਨਾ ਕਰ ਸਕੇ। ਜਦੋਂ ਤੋਂ ਸਤਵੰਤ ਡਾਕਟਰ ਰੀਤੂ ਨੂੰ ਮਿਲ ਕੇ ਆਈ ਸੀ, ਰੇਸ਼ਮ ਨੂੰ ਸਾਫ਼ ਨਜ਼ਰ ਆ ਰਿਹਾ ਸੀ ਉਸ ਦਾ ਰਵੱਈਆ। ਉਹ ਖੁਸ਼ ਰਹਿੰਦੀ ਸੀ, ਆਪਣਾ ਵੀ ਤੇ ਬੱਚਿਆਂ ਦਾ ਵੀ ਪੂਰਾ ਖਿਆਲ ਰੱਖਦੀ। ਕੀ ਗੱਲ ਆ ਸਤਵੰਤ, ਤੂੰ ਬੜੀ ਖੁਸ਼ ਜਿਹੀ ਰਹਿੰਦੀ ਅੱਜ ਕੱਲ੍ਹ? ਰੇਸ਼ਮ ਤੋਂ ਪੁੱਛੇ ਬਿਨ ਰਹਿ ਨਾ ਹੋਇਆ। ਜਿਸ ਦਿਨ ਤੇ ਡਾਕਟਰ ਨੂੰ ਮਿਲ ਕੇ ਆਏ ਆ, ਕੀ ਸੋਚਦੀ ਰਹਿੰਦੀ ਏ? ਕੁਝ ਨਹੀਂ, ਮੈਨੂੰ ਲੱਗਿਆ ਸੀ ਕਿ ਆਪਾਂ ਕਦੇ ਵੀ ਪੁੱਤਰ ਦਾ ਸੁੱਖ ਨਹੀਂ ਦੇਖ ਸਕਾਂਗੇ, ਪਰ ਹੁਣ ਲੱਗਦਾ ਏ ਕਿ ਸਭ ਸਹੀ ਹੋ ਜਾਵੇਗਾ।
ਤੂੰ ਠੀਕ ਤੇ ਹੈ? ਡਾਕਟਰ ਨੇ ਰਿਸਕ ਦੱਸਿਆ, ਤੇਰੀ ਜਾਨ ਵੀ ਜਾ ਸਕਦੀ ਆ। ਰੇਸ਼ਮ ਨੇ ਸਤਵੰਤ ਨੂੰ ਡਾਕਟਰ ਦੀਆਂ ਕਹੀਆਂ ਸਾਰੀਆਂ ਗੱਲਾਂ ਯਾਦ ਕਰਵਾਇਆ। ਹਾਂ ਹਾਂ, ਮੈਨੂੰ ਸਭ ਯਾਦ ਆ। ਇੰਨਾ ਕਹਿ ਕੇ ਸਤਵੰਤ ਨੇ ਆਪਣੀਆਂ ਦਵਾਈਆਂ ਲੈ ਆਈ। ਦੁਬਾਰਾ ਫਿਰ ਗੱਲ ਸ਼ੁਰੂ ਕੀਤੀ। ਮੈਂ ਕਿਹਾ ਜੀ, ਨਾਲੇ ਥੋੜ੍ਹਾ ਡਰਦੇ ਹੋਏ, ਤੁਸੀਂ ਦੂਸਰਾ ਵਿਆਹ ਕਰਵਾ ਲਓ। ਸਤਵੰਤ ਦੇ ਗੱਲ ਅਜੇ ਮੂੰਹ 'ਚ ਹੀ ਸੀ ਕਿ ਰੇਸ਼ਮ ਭੜਕ ਉੱਠਿਆ। ਤੂੰ ਜਾਣਦੀ ਵੀ ਇਹ ਕੀ ਕਹਿ ਰਹੀ ਹੈ? ਦੂਜਾ ਵਿਆਹ ਇੰਨਾ ਵੀ ਸੌਖਾ ਨਹੀਂ। ਕੀ ਕਹਾਂਗੇ ਦੂਜਾ ਵਿਆਹ ਕਰਵਾਉਂਦੇ ਵਕਤ ਪੁੱਤਰ ਨਹੀਂ ਹੋਇਆ ਤਾਂ? ਗੁੱਸੇ ਨਾਲ ਘੂਰੀ ਵੱਟ ਕੇ, ਮੈਂ ਕੀ ਮੂੰਹ ਲੈ ਕੇ ਆਪਣੇ ਕਾਰੋਬਾਰੀਆਂ ਦੇ ਮੱਥੇ ਲੱਗਾਂਗਾ? ਵਿੱਚੇ ਗੱਲ ਟੋਕਦੇ ਹੋਏ ਸਤਵੰਤ ਨੇ ਫਿਰ ਆਪਣਾ ਪੱਖ ਰੱਖਿਆ। ਇਸੇ ਲਈ ਕਹਿ ਰਹੀ ਹਾਂ, ਧੀਆਂ ਤਾਂ ਵਿਆਹ ਕੇ ਆਪਣੇ ਘਰ ਤੋਰ ਦਾਂਗੇ, ਇਸ ਕਾਰੋਬਾਰ ਨੂੰ ਕਿਸ ਦੇ ਲਈ ਇੰਨਾ ਵੱਡਾ ਕਰ ਰਹੇ ਹੋ? ਕਿਉਂ ਦਿਨ ਰਾਤ ਇੱਕ ਕਰਕੇ ਕੰਮ ਕਰਦੇ ਹੋ? ਕੁਝ ਤਾਂ ਸੋਚੋ ਇਸ ਬਾਰੇ 'ਚ। ਇੰਨਾ ਕਹਿ ਸਤਵੰਤ ਆਪ ਬਾਹਰ ਜਾਣ ਲੱਗ ਗਈ। ਕਹਿਣ ਲੱਗੀ, ਮੈਂ ਮੰਮੀ ਪਾਪਾ ਨਾਲ ਅੱਜ ਹੀ ਗੱਲ ਕਰਦੀ ਹਾਂ, ਤੇ ਉੱਥੋਂ ਚਲੀ ਗਈ। ਰੇਸ਼ਮ ਪਰੇਸ਼ਾਨ ਸੀ, ਕੁਝ ਸਮਝ ਨਹੀਂ ਸੀ ਆ ਰਿਹਾ। ਦੋ ਬੇਟੀਆਂ ਸੀ, ਉਮਰ ਦਾ ਵੀ ਉਹ ਕੋਈ ਛੋਟਾ ਨਹੀਂ ਸੀ। ਦੂਸਰਾ, ਪਹਿਲੀ ਪਤਨੀ ਦੇ ਹੁੰਦੇ ਹੋਏ ਕੋਈ ਆਪਣੀ ਕੁੜੀ ਉਸ ਨਾਲ ਕਿਉਂ ਤੋਰੇਗਾ? ਕਦੇ ਉਸ ਨੂੰ ਸਤਵੰਤ ਦੀਆਂ ਗੱਲਾਂ ਵੀ ਸਹੀ ਲੱਗਦੀਆਂ ਤੇ ਕਦੇ ਆਪਣੀਆਂ ਧੀਆਂ ਬਾਰੇ ਸੋਚਣ ਲੱਗਦਾ। ਹੁਣ ਗੱਲ ਵੀ ਉਸਦੇ ਹੱਥੋਂ ਨਿਕਲ ਗਈ ਸੀ। ਸਤਵੰਤ ਸਿੱਧਾ ਆਪਣੀ ਸੱਸ ਸਹੁਰਾ ਨਾਲ ਗੱਲ ਕਰਨ ਲਈ ਤਿਆਰ ਸੀ। ਧੀਏ, ਸੋਚ ਲਓ ਦੋਵੇਂ ਜੀਅ ਚੰਗੀ ਤਰ੍ਹਾਂ, ਰਹਿਣਾ ਤੁਸੀਂ ਦੋਹਾਂ ਨੇ, ਅਸੀਂ ਤਾਂ ਅੱਜ ਮਰੇ ਇੱਕ ਭਲਕ। ਸਤਵੰਤ ਦੇ ਮੰਮੀ ਪਾਪਾ ਨੇ ਸਮਝਾਉਂਦੇ ਹੋਏ ਕਿਹਾ। ਕੀ ਗੱਲ ਮੰਮੀ ਜੀ, ਤੁਹਾਨੂੰ ਨਹੀਂ ਚਾਹੀਦਾ ਪੋਤਾ? ਹੁਣ ਤੱਕ ਜੋ ਇੰਨੇ ਚਾਂਸ ਲਏ ਨੇ, ਮੈਂ ਤੁਹਾਡੇ ਸਭ ਦੇ ਕਹਿਣ 'ਤੇ ਲਏ ਸੀ। ਹੁਣ ਮੇਰੇ ਵਿੱਚ ਇੰਨੀ ਜਾਨ ਨਹੀਂ ਆ, ਡਾਕਟਰ ਨੇ ਵੀ ਮਨ੍ਹਾ ਕਰ ਦਿੱਤਾ, ਤੇ ਅੱਜ ਤੁਸੀਂ ਕਹਿ ਰਹੇ ਹੋ ਮੇਰੇ 'ਤੇ ਆ। ਉਸ ਵਕਤ ਤਾਂ ਕਿਤੇ ਨਾ ਕਿਤੇ ਤੁਸੀਂ ਵੀ ਕਹਿੰਦੇ ਸੀ, ਹੁਣ ਮੈਨੂੰ ਇਕੱਲੀ ਨੂੰ ਕਹਿ ਰਹੇ ਹੋ। ਤੁਹਾਨੂੰ ਰੇਸ਼ਮ ਨਾਲ ਗੱਲ ਕਰਨੀ ਪੈਣੀ ਆ। ਮੈਂ ਹੁਣ ਤੱਕ ਜੋ ਕੀਤਾ ਤੁਹਾਡੇ ਸਭ ਦੇ ਕਹਿਣ 'ਤੇ। ਸਤਵੰਤ ਆਪਣੀ ਜਿੱਦ 'ਤੇ ਜਿਵੇਂ ਅੜ ਹੀ ਗਈ। ਰੇਸ਼ਮ ਨਾਲ ਵੀ ਰਾਬਤਾ ਬਾਹਲਾ ਵਧੀਆ ਨਾ ਰੱਖਦੀ। ਮੰਮੀ ਪਾਪਾ ਨੇ ਵੀ ਬਹੁਤ ਸਮਝਾਇਆ, ਦੇਖ ਪੁੱਤ, ਤੂੰ ਕਰਵਾ ਲਾ ਦੂਜਾ ਵਿਆਹ, ਮੈਂ ਤਾਂ ਬਿਮਾਰ ਰਹਿੰਦੀ ਹਾਂ, ਤੈਨੂੰ ਪਤਾ ਹੀ ਆ, ਨਾਲੇ ਜੇ ਲੋੜ ਹੋਵੇ ਤਾਂ ਕਰਵਾਉਣ ਵਿੱਚ ਹਰਜ ਵੀ ਕੀ ਏ? ਪਤਾ ਨਹੀਂ ਮਾਂ ਕਿੰਨੇ ਲੋਕਾਂ ਦੀਆਂ ਉਦਾਹਰਨਾਂ ਦੇ ਕੇ ਰੇਸ਼ਮ ਨੂੰ ਗੱਲਾਂ ਸੁਣਾ ਦਿੱਤੀਆਂ। ਉਹ ਚੁੱਪਚਾਪ ਸੁਣਦਾ ਰਹਿੰਦਾ। ਮਾਂ ਨੇ ਤੇ ਪਾਪਾ ਨੇ ਕੰਮ ਤੋਂ ਆਉਂਦੇ ਹੀ ਰੇਸ਼ਮ ਨੂੰ ਨਾਲ ਬਿਠਾ ਕੇ ਗੱਲਾਂ ਸੁਣਨ ਲੱਗ ਜਾਣਾ। ਮਾਂ, ਤੁਸੀਂ ਕਿਉਂ ਵਾਰ-ਵਾਰ ਉਹੀ ਗੱਲ ਕਰਦੇ ਹੋ? ਇੱਕ ਦਿਨ ਖਿਝ ਕੇ ਰੇਸ਼ਮ ਬੋਲਿਆ। ਤੇਰੇ ਚੰਗੇ ਲਈ ਕਹਿ ਰਹੇ ਹਾਂ। ਇੰਨਾ ਕਹਿ ਮਾਂ ਚੁੱਪ ਕਰ ਗਈ।
ਉਹ ਰਾਤ ਕੋਈ ਬਾਹਲੀ ਚੰਗੀ ਨਾ ਬੀਤੀ। ਮਾਂ ਨੂੰ ਪਹਿਲਾਂ ਵੀ ਇੱਕ ਵਾਰ ਅਟੈਕ ਆ ਚੁੱਕਿਆ ਸੀ ਤੇ ਦਿਲ 'ਚ ਕਿਤੇ ਨਾ ਕਿਤੇ ਮਾਂ ਵੀ ਪੋਤਾ ਵੇਖਣਾ ਚਾਹੁੰਦੀ ਸੀ। ਇਸੇ ਲਈ ਨੂੰਹ ਦੀਆਂ ਗੱਲਾਂ ਸਹੀ ਲੱਗੀਆਂ, ਪਰ ਉਸ ਦੀਆਂ ਸਾਰੀਆਂ ਕੋਸ਼ਿਸ਼ਾਂ ਅਸਫਲ ਸੀ। ਰਾਤ ਨੂੰ ਮਾਂ ਦੇ ਕਾਫੀ ਤੇਜ਼ ਦਰਦ ਉੱਠਿਆ। ਰੇਸ਼ਮ ਛੇਤੀ ਨਾਲ ਡਾਕਟਰ ਦੇ ਲੈ ਕੇ ਗਿਆ। ਡਾਕਟਰ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ, ਪਰ ਮਾਂ ਅਜੇ ਹੋਸ਼ ਵਿੱਚ ਨਹੀਂ ਸੀ। ਡਾਕਟਰ ਨੇ ਕਹਿ ਦਿੱਤਾ ਸੀ ਕਿ ਆਉਣ ਵਾਲੇ ਕੁਝ ਘੰਟਿਆਂ ਵਿੱਚ ਖਤਰਾ ਟਲਿਆ ਨਹੀਂ ਹੈ, ਕੁਝ ਵੀ ਹੋ ਸਕਦਾ ਸੀ। ਰੇਸ਼ਮ ਮਾਂ ਕੋਲ ਹੀ ਰਿਹਾ। ਉਸ ਨੂੰ ਆਪਣਾ ਹੱਸਦਾ ਵਸਦਾ ਘਰ ਉੱਜੜਦਾ ਨਜ਼ਰ ਆ ਰਿਹਾ ਸੀ। ਦਿਲ ਵਿੱਚ ਉਹ ਸਤਵੰਤ ਨੂੰ ਮਾਂ ਦੀ ਹਾਲਤ ਦਾ ਜ਼ਿੰਮੇਵਾਰ ਮੰਨਣ ਲੱਗ ਗਿਆ। ਸਵੇਰ ਹੁੰਦੇ ਹੀ ਮਾਂ ਨੂੰ ਥੋੜ੍ਹੀ ਦੇਰ ਲਈ ਹੋਸ਼ ਆਈ। ਰੇਸ਼ਮ ਮਾਂ ਕੋਲ ਬੈਠਾ ਸੀ। ਮਾਂ ਕੁਝ ਨਾ ਬੋਲੀ, ਬਸ ਉਸ ਵੱਲ ਵੇਖਦੀ ਰਹੀ, ਜਿਵੇਂ ਕਹਿ ਰਹੀ ਹੋਵੇ, ਮੇਰੀ ਆਖਰੀ ਇੱਛਾ ਪੂਰੀ ਕਰ ਦੇ ਪੁੱਤਰ। ਰੇਸ਼ਮ ਨੇ ਗੱਲ ਕਰਨੀ ਚਾਹੀ, ਪਰ ਉਹ ਵੀ ਚੁੱਪ ਦੇਖਦਾ ਰਿਹਾ। ਅਚਾਨਕ ਮਾਂ ਨੂੰ ਫਿਰ ਅਟੈਕ ਆ ਗਿਆ। ਡਾਕਟਰ ਨੇ ਆਪਣੀ ਪੂਰੀ ਵਾਹ ਲਾ ਦਿੱਤੀ, ਪਰ ਅਫਸੋਸ ਉਹ ਮਾਂ ਨੂੰ ਬਚਾ ਨਾ ਸਕੇ। ਰੇਸ਼ਮ ਬਹੁਤ ਭਰੇ ਮਨ ਨਾਲ ਮਾਂ ਨੂੰ ਲੈ ਕੇ ਘਰ ਪੁੱਜਾ। ਮਾਂ ਹੀ ਸਭ ਤੋਂ ਨੇੜੇ ਦਾ ਰਿਸ਼ਤਾ ਹੁੰਦਾ ਏ। ਮਾਂ ਨੂੰ ਹੀ ਵੱਡੇ ਤੋਂ ਵੱਡੇ ਦੁੱਖ ਦੱਸ ਕੇ ਉਹ ਛੋਟਾ ਲੱਗਣ ਲੱਗ ਜਾਂਦਾ ਹੈ। ਰੇਸ਼ਮ ਵੀ ਮਾਂ ਦੀਆਂ ਕਈਆਂ ਉਹ ਆਖਰੀ ਮਹੀਨਿਆਂ ਦੀਆਂ ਗੱਲਾਂ ਨੂੰ ਯਾਦ ਕਰਦਾ ਜੋ ਉਸ ਨੂੰ ਕਹਿੰਦੀ ਰਹਿੰਦੀ ਸੀ। ਮਾਂ ਦੀ ਮੌਤ ਤੋਂ ਕਈ ਮਹੀਨੇ ਬਾਅਦ ਵੀ ਰੇਸ਼ਮ ਉਦਾਸ ਸੀ। ਉਸ ਨੂੰ ਘਰ ਪੈਰ ਪਾਉਂਦੇ ਹੀ ਉਹ ਖੁਸ਼ੀ ਨਹੀਂ ਸੀ ਮਿਲਦੀ ਜੋ ਮਾਂ ਨਾਲ ਮਿਲਦੀ ਸੀ। ਕੰਮ ਤੇ ਵੀ ਸਾਰਾ ਦਿਨ ਉਹੀ ਗੱਲਾਂ ਉਸਦੇ ਦਿਮਾਗ ਵਿੱਚ ਘੁੰਮਦੀਆਂ ਰਹਿੰਦੀਆਂ। ਉਹ ਸਭ ਕੁਝ ਭੁੱਲਣਾ ਚਾਹੁੰਦਾ ਸੀ, ਪਰ ਨਹੀਂ ਸੀ ਭੁੱਲ ਪਾਉਂਦਾ। ਸਤਵੰਤ ਦਾ ਵੀ ਭਾਵੇਂ ਕੁਝ ਹੱਦ ਤੱਕ ਵਿਹਾਰ ਬਦਲ ਗਿਆ ਸੀ, ਕਿਉਂਕਿ ਉਹ ਵੀ ਆਪਣੀ ਸੱਸ ਦਾ ਬਹੁਤ ਸਤਿਕਾਰ ਕਰਦੀ ਸੀ, ਪਰ ਇਹ ਨਤੀਜੇ ਨਿਕਲਣਗੇ ਉਹਨੇ ਵੀ ਕਦੇ ਨਹੀਂ ਸੀ ਸੋਚਿਆ। ਵਕਤ ਬਦਲਿਆ, ਹਾਲਾਤ ਬਦਲੇ, ਹੌਲੀ-ਹੌਲੀ ਰੇਸ਼ਮ ਦੇ ਖਿਆਲ ਵੀ ਬਦਲ ਗਏ। ਉਸ ਦਾ ਆਪਣਾ ਵਧੀਆ ਕਾਰੋਬਾਰ ਸੀ। ਉਹ ਰਿਸ਼ਤੇ ਲਈ ਕਹਿੰਦਾ ਵੀ ਤਾਂ ਕਿਵੇਂ? ਉਸ ਦਾ ਆਪਣਾ ਇੱਕ ਦੋਸਤ ਜਿਸ ਦਾ ਆਪਣਾ ਕੰਮ ਸੀ, ਉਸਨੇ ਉਸ ਨੂੰ ਅਖਬਾਰ ਵਿੱਚ ਇਸ਼ਤਿਹਾਰ ਦੇਣ ਲਈ ਕਿਹਾ। ਥੋੜ੍ਹੇ ਹੀ ਦਿਨ ਵਿੱਚ ਉਸ ਨੂੰ ਲੋਕਾਂ ਦੇ ਫੋਨ ਕਾਲਸ ਆਉਣ ਲੱਗੇ। ਤਲਾਕਸ਼ੁਦਾ, ਵਿਧਵਾ, ਕਿਸੇ ਦੇ ਦੋ ਬੱਚੇ, ਕਿਸੇ ਦੇ ਇੱਕ। ਉਸ ਨੂੰ ਆਪਣਾ ਕੰਮ ਕਰਨਾ ਇੰਨਾ ਮੁਸ਼ਕਿਲ ਨਹੀਂ ਲੱਗਦਾ ਸੀ ਜਿੰਨਾ ਲੋਕਾਂ ਨਾਲ ਆਪਣੇ ਹੀ ਵਿਆਹ ਬਾਰੇ ਗੱਲ ਕਰਨੀ ਲੱਗਦੀ ਸੀ। ਇੰਜ ਕਰਦੇ ਕਰਦੇ ਸਾਲ ਬੀਤ ਗਿਆ। ਸਤਵੰਤ ਨਾਲ ਵੀ ਸਭ ਕੁਝ ਠੀਕ ਸੀ, ਘਰ ਵੀ ਸਭ ਵਧੀਆ, ਪਰ ਉਸਦੀ ਕੰਪਨੀ 'ਚ ਕੰਮ ਕਰਦੇ ਇੱਕ ਕਾਮੇ ਦੇ ਚਾਰ ਬੇਟੀਆਂ ਤੋਂ ਬਾਅਦ ਹੋਏ ਬੇਟੇ ਦੀ ਖ਼ਬਰ ਨੇ ਉਸ ਨੂੰ ਫਿਰ ਸੋਚਣ ਲਾ ਦਿੱਤਾ। ਕਾਫੀ ਸਮਾਂ ਬੀਤ ਗਿਆ ਸੀ, ਇਸ਼ਤਿਹਾਰ ਵਾਲੀ ਗੱਲ ਵੀ ਆਈ ਗਈ ਹੋ ਗਈ, ਪਰ ਸੀ ਕੁਝ ਉਸਦੇ ਦਿਲ ਵਿੱਚ ਜੋ ਹੌਲਾ ਕਰਨਾ ਚਾਹੁੰਦਾ ਸੀ। ਕਿਸੇ ਨਾਲ ਆਪਣੇ ਦੁੱਖ ਬਾਰੇ ਖੁੱਲ੍ਹ ਕੇ ਗੱਲ ਕਰਨੀ ਚਾਹੁੰਦਾ ਸੀ ਤਾਂ ਕਿ ਕੋਈ ਉਸ ਨੂੰ ਰਸਤਾ ਵਿਖਾ ਸਕੇ।
ਅੱਜ ਜਦੋਂ ਰੇਸ਼ਮ ਘਰ ਪੁੱਜਾ ਤਾਂ ਉਸਨੇ ਮਨ ਵਿੱਚ ਸੋਚਿਆ ਹੋਇਆ ਸੀ ਕਿ ਸਤਵੰਤ ਨੂੰ ਸਭ ਕੁਝ ਦੱਸ ਦੇਦਾ ਕਿ ਉਸਨੇ ਪੂਰੀ ਕੋਸ਼ਿਸ਼ ਕੀਤੀ, ਪਰ ਕਿਤੇ ਵੀ ਗੱਲ ਨਹੀਂ ਬਣੀ। ਰੇਸ਼ਮ ਘਰ ਆ ਕੇ ਨਹਾ ਕੇ ਫਰੈਸ਼ ਹੋ ਕੇ ਆਪਣੇ ਪਾਪਾ ਤੇ ਦੋਹਾਂ ਬੇਟੀਆਂ ਦੇ ਨਾਲ ਬੈਠ ਗਿਆ। ਸਤਵੰਤ ਰਾਤ ਦੇ ਖਾਣੇ ਦੀ ਤਿਆਰੀ ਕਰਵਾ ਰਹੀ ਸੀ। ਅੱਜ ਕਾਫੀ ਸਮੇਂ ਬਾਅਦ ਉਹ ਆਪਣੇ ਪਰਿਵਾਰ ਵਿੱਚ ਬੈਠਾ ਸੀ, ਪੂਰੀ ਤਰ੍ਹਾਂ ਖੁਸ਼ ਸੀ। ਖਾਣਾ ਖਾਣ ਤੋਂ ਬਾਅਦ ਰੇਸ਼ਮ ਥੋੜ੍ਹੀ ਦੇਰ ਟਹਿਲਣ ਲਈ ਘਰ ਦੇ ਬਾਹਰ ਵਿਹੜੇ ਵਿੱਚ ਇੱਧਰ-ਉੱਧਰ ਫਿਰਨ ਤੁਰਨ ਲੱਗ ਗਿਆ। ਪਾਪਾ ਵੀ ਬਾਹਰ ਆ ਕੁਰਸੀ 'ਤੇ ਬੈਠ ਗਏ। ਅੱਜ ਮੌਸਮ ਬਹੁਤ ਸੋਹਣਾ ਸੀ। ਪਾਪਾ ਨੇ ਸ਼ਾਇਦ ਰੇਸ਼ਮ ਦਾ ਮੂਡ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਮਤਾ ਕੋਈ ਗੱਲ ਕਰਾਂ ਤਾਂ ਗੁੱਸੇ ਨਾ ਜਾਈਂ। ਹਾਂਜੀ, ਬਹੁਤ ਵਧੀਆ ਏ, ਤੁਸੀਂ ਦੱਸੋ? ਥੋੜ੍ਹਾ ਰੁਕ ਕੇ, ਮਾਂ ਤੋਂ ਬਾਅਦ ਅੱਜ ਮਸਾਂ ਹੀ ਇਕੱਠੇ ਹੋ ਗਏ ਹਾਂ। ਮਾਂ ਦੇ ਗਮ ਨਾਲ ਰੇਸ਼ਮ ਸਭ ਤੋਂ ਦੂਰ ਹੋ ਚੁੱਕਾ ਸੀ। ਅੱਜ ਉਸ ਨੂੰ ਲੱਗਾ ਮੈਂ ਘਰ ਵਾਪਸ ਆਇਆ ਹਾਂ। ਮੈਂ ਤਾਂ ਪੁੱਤਰਾ ਠੀਕ ਹੀ ਹਾਂ। ਤੇਰੀ ਮਾਂ ਤੁਰ ਗਈ, ਮੈਂ ਵੀ ਤੁਰ ਜਾਣਾ ਇੱਕ ਦਿਨ ਇਹ ਘਰ ਨੂੰ ਖਾਲੀ ਦੇਖ ਕੇ। ਬਾਪੂ ਨੇ ਆਪਣੀ ਗੱਲ ਪੂਰੀ ਕੀਤੀ। ਰੇਸ਼ਮ ਸਮਝ ਗਿਆ ਸੀ ਕਿ ਮਸਲਾ ਉਹੀ ਏ। ਉਸਨੇ ਸਭ ਕੁਝ ਦੱਸ ਦਿੱਤਾ ਕਿ ਉਸਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ, ਪਰ ਕਿਤੇ ਉਸਨੂੰ ਕੁਝ ਸਹੀ ਨਹੀਂ ਲੱਗਾ। ਬਾਪੂ ਨੇ ਆਪਣੇ ਵੱਡੇ ਵਡੇਰਿਆਂ ਦੀਆਂ ਬਾਤਾਂ ਸੁਣਾਇਆ ਸ਼ੁਰੂ ਕਰ ਦਿੱਤੀਆਂ, ਨਾਲ ਹੀ ਨਸੀਹਤ ਵੀ ਕੀਤੀ ਕਿ ਆਪਣੇ ਘਰ ਲਈ ਸਭ ਕੁਝ ਦੇਖਣਾ ਪੈਂਦਾ ਏ। ਕਾਫੀ ਸਮੇਂ ਤੱਕ ਪਿਓ ਪੁੱਤਰ ਵਿੱਚ ਵਾਰਤਾਲਾਪ ਹੁੰਦੀ ਰਹੀ। ਰੇਸ਼ਮ ਪੂਰੇ ਧਿਆਨ ਨਾਲ ਸੁਣ ਰਿਹਾ ਸੀ। ਦੂਸਰੀ ਸਵੇਰ ਰੇਸ਼ਮ ਛੇਤੀ ਕੰਮ 'ਤੇ ਚਲਾ ਗਿਆ। ਕੰਮ 'ਤੇ ਆਉਂਦੇ ਹੀ ਉਹ ਆਪਣੇ ਕੰਮ ਵਿੱਚ ਵਿਅਸਤ ਹੋ ਗਿਆ। ਅਚਾਨਕ ਇੱਕ ਫੋਨ ਕਾਲ ਆਈ। ਹੈਲੋ, ਰੇਸ਼ਮ ਨੇ ਕਿਹਾ। ਅੱਗੇ ਤੋਂ ਇੱਕ ਔਰਤ ਬੋਲ ਰਹੀ ਸੀ। ਹਾਂਜੀ, ਰੇਸ਼ਮ ਜੀ ਨਾਲ ਗੱਲ ਹੋ ਸਕਦੀ ਹੈ? ਰੇਸ਼ਮ ਨੂੰ ਇਹ ਸਮਝਣ ਵਿੱਚ ਦੇਰ ਨਾ ਲੱਗੀ ਕਿ ਹੋ ਨਾ ਹੋ ਇਹ ਇਸ਼ਤਿਹਾਰ ਵੇਖ ਕੇ ਹੀ ਫੋਨ ਆਇਆ ਹੈ। ਹਾਂਜੀ ਬੋਲੋ, ਮੈਂ ਆਪ ਰੇਸ਼ਮ ਹੀ ਬੋਲ ਰਿਹਾ ਹਾਂ, ਰੇਸ਼ਮ ਨੇ ਆਪਣੇ ਬਾਰੇ ਦੱਸਿਆ। ਔਰਤ ਨੇ ਗੱਲ ਅੱਗੇ ਤੋਰਦੇ ਹੋਏ ਸਭ ਕੁਝ ਦੱਸ ਦਿੱਤਾ ਕਿ ਕਿਵੇਂ ਉਸਨੇ ਇਸ਼ਤਿਹਾਰ ਦੇਖ ਕੇ ਫੋਨ ਕੀਤਾ ਤੇ ਆਪਣੇ ਬਾਰੇ 'ਚ ਵੀ। ਰੇਸ਼ਮ ਨੇ ਵੀ ਪੂਰੇ ਧਿਆਨ ਨਾਲ ਉਸ ਔਰਤ ਦੀ ਇੱਕ ਇੱਕ ਗੱਲ ਆਪਣਾ ਚੰਗੀ ਤਰ੍ਹਾਂ ਸੋਚ ਕੇ ਦੱਸ ਦੇਣਾ, ਮੈਨੂੰ ਤੁਹਾਡੇ ਫੈਸਲੇ ਦਾ ਇੰਤਜ਼ਾਰ ਰਹੇਗਾ। ਘਰ ਆ ਕੇ ਰੇਸ਼ਮ ਨੇ ਸਭ ਕੁਝ ਸਤਵੰਤ ਨੂੰ ਵੀ ਦੱਸਿਆ। ਉਸ ਨੂੰ ਬਹੁਤ ਖੁਸ਼ੀ ਸੀ। ਰੇਸ਼ਮ ਨੇ ਭਾਵੇਂ ਸਤਵੰਤ ਨੂੰ ਹਰ ਗੱਲ ਜਿਉਂ ਦੀ ਤਿਉਂ ਦੱਸ ਦਿੱਤੀ ਸੀ, ਪਰ ਸਤਵੰਤ ਖੁਸ਼ ਹੋਣ ਦੇ ਨਾਲ-ਨਾਲ ਇੱਕ ਅਜੀਬ ਜਿਹੀ ਕਸ਼ਮਕਸ਼ ਵਿੱਚ ਰਹਿੰਦੀ ਸੀ, ਜੋ ਉਹ ਨਾ ਤਾਂ ਕਹਿ ਪਾਉਂਦੀ ਸੀ, ਨਾ ਹੀ ਛੁਪਾ ਪਾਉਂਦੀ ਸੀ। ਪਰ ਉਹ ਵੀ ਜਾਣਦੀ ਸੀ ਕਿ ਜੋ ਕੰਡਾ ਉਹਨੇ ਬੀਜ ਲਿਆ ਹੈ, ਉਹ ਹੁਣ ਤਿਆਰ ਹੋ ਰਿਹਾ ਹੈ ਹਰ ਵਕਤ ਸੀਨੇ 'ਚ ਚੁਭਣ ਲਈ। ਤੀਰ ਕਮਾਨ 'ਚੋਂ ਨਿਕਲ ਗਿਆ ਸੀ। ਕੁਝ ਦਿਨਾਂ ਵਿੱਚ ਹੀ ਬਹੁਤ ਹੀ ਸਾਦਗੀ ਨਾਲ ਰੇਸ਼ਮ ਤੇ ਅਮਨ ਦਾ ਵਿਆਹ ਪੂਰੇ ਰੀਤੀ ਰਿਵਾਜ ਨਾਲ ਕੀਤਾ ਗਿਆ। ਸਤਵੰਤ ਨੇ ਹੀ ਸਾਰੇ ਕਾਰਜ ਆਪਣੇ ਹੱਥੀਂ ਕਰਵਾਏ। ਪ੍ਰੀਤ ਤੇ ਮਨ ਵੀ ਨਾਲ ਸੀ। ਭਲੇ ਹੀ ਬੇਟੀਆਂ ਨੂੰ ਇੰਨੀ ਸਮਝ ਨਹੀਂ ਸੀ। ਅਮਨ ਵੀ ਬਹੁਤ ਸਾਦਗੀ ਵਿੱਚ ਰਹਿਣ ਵਾਲੀ ਸੀ। ਉਸਦੇ ਰਹਿਣ ਸਹਿਣ ਤੋਂ ਸਤਵੰਤ ਨੇ ਉਸ ਨੂੰ ਸਮਝ ਲਿਆ ਸੀ। ਅਮਨ ਦਾ ਸੁਭਾਅ ਵੀ ਮਿੱਠ ਬੋਲੜਾ ਸੀ। ਉਹ ਬਹੁਤ ਛੇਤੀ ਪੂਰੇ ਪਰਿਵਾਰ ਨਾਲ ਘੁਲ ਮਿਲ ਗਈ ਸੀ।
ਅਮਨ ਦੇਖਣ ਨੂੰ ਹੀ ਰੇਸ਼ਮ ਦੇ ਮੁਕਾਬਲੇ ਉਮਰ 'ਚ ਛੋਟੀ ਲੱਗਦੀ ਸੀ। ਉਸ ਦੀਆਂ ਗੱਲਾਂ ਤੋਂ ਸਾਫ਼ ਸਮਝ ਆਉਂਦੀ ਸੀ ਉਹਦੇ ਅੰਦਰ ਬਚਪਨਾ ਏ। ਪ੍ਰੀਤ ਤੇ ਮਨ ਵੀ ਜਦੋਂ ਸਕੂਲ ਤੋਂ ਵਾਪਸ ਆ ਜਾਂਦੀਆਂ ਤਾਂ ਉਸ ਦੇ ਕੋਲ ਹੀ ਪੜ੍ਹਦੀਆਂ ਤੇ ਖੇਡਦੀਆਂ ਰਹਿੰਦੀਆਂ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਅਮਨ ਹੁਣ ਮਾਂ ਬਣਨ ਵਾਲੀ ਸੀ। ਰੇਸ਼ਮ ਤੇ ਸਤਵੰਤ ਦੀ ਇੱਛਾ ਪੂਰੀ ਹੋ ਰਹੀ ਸੀ। ਪ੍ਰੀਤ ਤੇ ਮਨ ਨੂੰ ਵੀਰ ਮਿਲਣ ਵਾਲਾ ਸੀ ਤੇ ਦਾਦਾ ਜੀ ਪੋਤੇ ਨੂੰ ਖਿਡਾਉਣ ਦਾ ਮਨ ਤਾਂ ਆਪਣਾ ਖਿਆਲ ਹੀ ਰੱਖ ਰਹੀ ਸੀ। ਨਾਲ ਰੇਸ਼ਮ ਤੇ ਸਤਵੰਤ ਵੀ ਪੂਰਾ ਧਿਆਨ ਰੱਖਦੇ, ਉੱਠਣ ਬੈਠਣ, ਖਾਣ ਪੀਣ, ਦਵਾਈਆਂ ਦਾ ਵੀ। ਡਾਕਟਰ ਨੇ ਵੀ ਖਾਸ ਧਿਆਨ ਦੇਣ ਦੀ ਤਾਕੀਦ ਕੀਤੀ ਹੋਈ ਸੀ। ਉਹ ਕੋਈ ਵੀ ਅਣਗਹਿਲੀ ਨਹੀਂ ਚਾਹੁੰਦੇ ਸੀ। ਰੇਸ਼ਮ ਆਪਣੇ ਕੰਮ ਦੇ ਨਾਲ-ਨਾਲ ਹਰ ਘਰ ਦੀ ਚੀਜ਼ 'ਤੇ ਵੀ ਧਿਆਨ ਦਿੰਦਾ। ਆਖਿਰ ਉਹ ਘੜੀ ਆ ਗਈ ਜੋ ਰੇਸ਼ਮ ਤੇ ਸਤਵੰਤ ਉਡੀਕ ਰਹੇ ਸੀ। ਅਮਨ ਨੇ ਇੱਕ ਬਹੁਤ ਹੀ ਤੰਦਰੁਸਤ ਬੇਟੇ ਨੂੰ ਜਨਮ ਦਿੱਤਾ। ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਨਜ਼ਰ ਆ ਰਹੀਆਂ ਸੀ। ਰੇਸ਼ਮ ਦੇ ਪਿਤਾ ਵੀ ਬਹੁਤ ਖੁਸ਼ ਸੀ। ਹਰ ਕੋਈ ਵਧਾਈਆਂ ਦੇ ਰਿਹਾ ਸੀ। ਰੇਸ਼ਮ ਨੂੰ ਹਰ ਪਾਸੇ ਤੋਂ ਫੋਨ ਕਾਲਸ ਆ ਰਹੇ ਸੀ। ਸਤਵੰਤ ਵੀ ਖੁਸ਼ ਤਾਂ ਬਹੁਤ ਸੀ, ਪਰ ਇੱਕ ਡਰ ਉਸਦੇ ਨਾਲ-ਨਾਲ ਸੀ, ਕਿਉਂਕਿ ਰੇਸ਼ਮ ਦੇ ਕਈ ਰਿਸ਼ਤੇਦਾਰਾਂ ਨੇ ਤੇ ਉਸਦੇ ਮਾਤਾ-ਪਿਤਾ ਨੇ ਕਿਹਾ ਸੀ ਕਿ ਆਪਣੇ ਪਤੀ ਨੂੰ ਆਪਣੇ ਹੱਥੀਂ ਵਿਆਹ ਕੇ ਕਿਤੇ ਤੈਨੂੰ ਪਛਤਾਉਣਾ ਨਾ ਪੈ ਜਾਵੇ। ਪਰ ਉਸਨੂੰ ਅਮਨ ਵੱਲੋਂ ਇਹੋ ਜਿਹੀ ਕੋਈ ਗੱਲ ਨਜ਼ਰ ਨਹੀਂ ਸੀ ਆਈ ਕਿ ਉਸ ਨੂੰ ਪਛਤਾਉਣ। ਰੇਸ਼ਮ ਅਮਨ ਤੇ ਬੇਟੇ ਯੁਵਰਾਜ ਦਾ ਪੂਰਾ ਧਿਆਨ ਰੱਖਦਾ। ਬੇਟੇ ਦੇ ਹੋਣ ਤੋਂ ਪਹਿਲਾਂ ਹੀ ਉਸਦੇ ਲਈ ਹਰ ਤਰ੍ਹਾਂ ਦਾ ਸਮਾਨ ਤੇ ਕੱਪੜੇ ਉਸਨੇ ਆਪਣੇ ਆਪ ਲੈ ਕੇ ਰੱਖ ਦਿੱਤੇ ਸੀ। ਮਨ ਤੇ ਪ੍ਰੀਤ ਵੀ ਯੁਵਰਾਜ ਨਾਲ ਖੇਡਦੀਆਂ ਰਹਿੰਦੀਆਂ। ਸਮਾਂ ਆਪਣੀ ਤੋਰ ਤੁਰਦਾ ਗਿਆ। ਯੁਵਰਾਜ ਹੁਣ ਇੱਕ ਸਾਲ ਦਾ ਹੋ ਗਿਆ ਸੀ। ਰੇਸ਼ਮ ਦਾ ਧਿਆਨ ਜ਼ਿਆਦਾਤਰ ਯੁਵਰਾਜ ਤੇ ਅਮਨ 'ਚ ਹੀ ਰਹਿੰਦਾ। ਹਾਲਾਂਕਿ ਉਸਨੇ ਪਹਿਲੇ ਦਿਨ ਤੋਂ ਆਪਣੇ ਦੋਹਾਂ ਪਰਿਵਾਰਾਂ ਵਿੱਚ ਚੰਗਾ ਸੰਤੁਲਨ ਬਣਾਇਆ ਹੋਇਆ ਸੀ, ਪਰ ਸਤਵੰਤ ਨੂੰ ਹੁਣ ਹੌਲੀ-ਹੌਲੀ ਇਹ ਮਹਿਸੂਸ ਹੋਣ ਲੱਗ ਪਿਆ ਸੀ ਕਿ ਉਹ ਪ੍ਰੀਤ ਤੇ ਮਨ ਨਾਲੋਂ ਜ਼ਿਆਦਾ ਪਿਆਰ ਯੁਵਰਾਜ ਨੂੰ ਕਰਦਾ ਏ ਤੇ ਸਤਵੰਤ ਦੇ ਮੁਕਾਬਲੇ ਅਮਨ ਨੂੰ ਜ਼ਿਆਦਾ ਟਾਈਮ ਦਿੰਦਾ ਏ। ਇੱਕ ਦਿਨ ਸਤਵੰਤ ਨੇ ਰੇਸ਼ਮ ਦੇ ਕੰਮ 'ਤੇ ਜਾਣ ਤੋਂ ਬਾਅਦ ਅਮਨ ਨਾਲ ਗੱਲਾਂ-ਗੱਲਾਂ ਵਿੱਚ ਆਪਣੇ ਢਿੱਡ ਦੀਆਂ ਕਹਿ ਦਿੱਤੀਆਂ, ਕਾਸ਼ ਕਿਤੇ ਰੱਬ ਮੇਰੀ ਵੀ ਸੁਣ ਲੈਂਦਾ ਤਾਂ ਅੱਜ ਮੈਂ ਇਹ ਸਭ ਨਾ ਦੇਖਦੀ। ਸਤਵੰਤ ਨੇ ਅਮਨ ਨੂੰ ਕਿਹਾ, ਕੀ ਦੀਦੀ, ਮੈਂ ਕੁਝ ਸਮਝੀ ਨਹੀਂ। ਤੈਨੂੰ ਕਿਉਂ ਕੁਝ ਸਮਝ ਆਉਣੀ ਏ? ਸਭ ਕੁਝ ਜੋ ਹੁਣ ਤੇਰਾ ਤੇ ਤੇਰੇ ਪੁੱਤਰ ਯੁਵਰਾਜ ਦਾ ਹੋ ਗਿਆ। ਨਹੀਂ ਦੀਦੀ, ਜੋ ਮੇਰਾ ਏ ਉਹਦੇ 'ਤੇ ਤੁਹਾਡਾ ਵੀ ਪੂਰਾ ਪੂਰਾ ਹੱਕ ਏ। ਥੋੜ੍ਹਾ ਰੁਕ ਕੇ, ਤੁਸੀਂ ਕਿਵੇਂ ਸੋਚ ਲਿਆ ਕਿ ਮੇਰਾ ਏ ਸਭ ਕੁਝ? ਉਸਨੇ ਫਿਰ ਕਿਹਾ। ਨਹੀਂ ਨਹੀਂ, ਮੈਨੂੰ ਸਭ ਕੁਝ ਨਜ਼ਰ ਆ ਰਿਹਾ ਏ, ਕੌਣ ਕੀ ਕਰ ਰਿਹਾ ਏ। ਰੇਸ਼ਮ ਜੋ ਪਹਿਲਾਂ ਆਪਣੀਆਂ ਬੇਟੀਆਂ ਨੂੰ ਇੰਨਾ ਪਿਆਰ ਕਰਦਾ ਸੀ, ਉਹ ਹੁਣ ਘਟ ਗਿਆ।
ਪਰ ਤੂੰ ਵੀ ਯਾਦ ਰੱਖੀਂ, ਸਾਡੇ ਵਿੱਚ ਅਜੇ ਵੀ ਰਿਸ਼ਤਾ ਬਾਕੀ ਏ। ਮੈਂ ਰੇਸ਼ਮ ਤੋਂ ਤਲਾਕ ਨਹੀਂ ਲਿਆ ਹੋਇਆ, ਮੇਰਾ ਇਸ ਘਰ 'ਚ ਬਰਾਬਰ ਦਾ ਹਿੱਸਾ ਏ। ਦੀਦੀ, ਤੁਸੀਂ ਇਹ ਕੀ ਕਹਿ ਰਹੇ ਹੋ? ਹਿੱਸੇ ਦੀ ਗੱਲ ਕਿੱਥੋਂ ਆ ਗਈ ਹੁਣ? ਇੰਨਾ ਕਹਿੰਦੇ ਹੋਏ ਅਮਨ ਯੁਵਰਾਜ ਨੂੰ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉਹ ਨਹੀਂ ਸੀ ਚਾਹੁੰਦੀ ਕਿ ਜ਼ਿਆਦਾ ਲੜਾਈ ਵੱਧ ਜਾਵੇ। ਸਤਵੰਤ ਦਾ ਸਹੁਰਾ ਬਾਹਰ ਬੈਠਾ ਸਭ ਕੁਝ ਸੁਣ ਰਿਹਾ ਸੀ। ਪਤਾ ਨਹੀਂ ਸਤਵੰਤ ਨੇ ਇਹ ਸਭ ਕੀ ਸੋਚ ਕੇ ਬੋਲ ਦਿੱਤਾ ਸੀ। ਸ਼ਾਇਦ ਉਸ ਦਾ ਡਰ ਉਸ ਨੂੰ ਅੰਦਰੋਂ ਅੰਦਰੀ ਖਾ ਰਿਹਾ ਸੀ। ਉਹ ਰੇਸ਼ਮ ਨੂੰ ਤਾਂ ਕੁਝ ਨਾ ਬੋਲੀ, ਪਰ ਅਮਨ ਦੇ ਉੱਤੇ ਆਪਣੇ ਦਿਲ ਦੀ ਸਾਰੀ ਭੜਾਸ ਕੱਢ ਦਿੱਤੀ। ਉਸ ਨੂੰ ਇਹ ਮਹਿਸੂਸ ਹੋਣ ਲੱਗ ਗਿਆ ਸੀ, ਰੇਸ਼ਮ ਨੂੰ ਤਾਂ ਉਸਨੇ ਖੋ ਦਿੱਤਾ, ਹੁਣ ਕਿਤੇ ਪ੍ਰੀਤ ਤੇ ਮਨ ਦਾ ਪਿਤਾ ਨਾ ਖੋ ਦੇਵੇ। ਰੇਸ਼ਮ ਦੇ ਪਿਤਾ ਨੇ ਰੇਸ਼ਮ ਨੂੰ ਸਭ ਕੁਝ ਦੱਸ ਦਿੱਤਾ ਜੋ ਉਸਨੇ ਸੁਣਿਆ ਸੀ। ਉਹੀ ਹੋ ਰਿਹਾ ਜਿਸ ਦਾ ਮੈਨੂੰ ਡਰ ਸੀ, ਪਰ ਤੁਹਾਡੀ ਜਿੱਦ ਸੀ, ਨਾਲੇ ਮਾਂ ਤੇ ਸਤਵੰਤ ਦੀ। ਮੈਂ ਚੰਗੀ ਤਰ੍ਹਾਂ ਜਾਣਦਾ ਸੀ ਬਾਪੂ ਜੀ ਕਿ ਮੈਂ ਚਾਹੇ ਆਪਣੇ ਦੋਹਾਂ ਪਰਿਵਾਰਾਂ ਨੂੰ ਇੱਕ ਕਰਕੇ ਰੱਖਾਂ, ਪਰ ਔਰਤ ਕਦੇ ਵੀ ਆਪਣੇ ਆਦਮੀ ਨੂੰ ਨਹੀਂ ਵੰਡ ਸਕਦੀ। ਪੁੱਤਰਾ, ਤੂੰ ਸਿਆਣਾ ਏ, ਮੈਨੂੰ ਯਕੀਨ ਆ ਤੂੰ ਆਪਣੇ ਪਰਿਵਾਰਾਂ ਨੂੰ ਇੱਕ ਕਰਕੇ ਰੱਖ ਲਵੇਂਗਾ। ਦੋਹਾਂ ਵਿੱਚ ਕਾਫੀ ਸਮੇਂ ਤੱਕ ਗੱਲਬਾਤ ਹੁੰਦੀ ਰਹੀ। ਪਿਤਾ ਜੀ ਨੇ ਬਹੁਤ ਆਪਣੇ ਸਮੇਂ ਦੀਆਂ ਬਹੁਤ ਚੰਗੀਆਂ-ਚੰਗੀਆਂ ਬਾਤਾਂ ਸੁਣਾਈਆਂ, ਜੋ ਕਿ ਹੱਡ ਬੀਤੀਆਂ ਸੀ, ਜੋ ਉਹਨਾਂ ਆਪਣੇ ਅੱਖੀਂ ਦੇਖੀਆਂ ਸੀ। ਰੇਸ਼ਮ ਆਪਣੇ ਕੰਮਕਾਜ ਦੇ ਨਾਲ-ਨਾਲ ਘਰ ਵਿੱਚ ਵੀ ਪੂਰਾ ਧਿਆਨ ਦੇ ਰਿਹਾ ਸੀ। ਉਸਨੇ ਘਰ ਦੀ ਪਲ-ਪਲ ਦੀ ਖਬਰ ਰੱਖਣੀ ਸ਼ੁਰੂ ਕਰ ਦਿੱਤੀ ਸੀ। ਪਿਤਾ ਜੀ ਦੀਆਂ ਦਿੱਤੀਆਂ ਨਸੀਹਤਾਂ 'ਤੇ ਵੀ ਅਮਲ ਕਰ ਰਿਹਾ ਸੀ। ਦੋਨੋਂ ਬੇਟੀਆਂ ਵੀ ਵੱਡੀਆਂ ਹੋ ਰਹੀਆਂ ਸੀ। ਉਹਨਾਂ ਦੋਨਾਂ ਦਾ ਯੁਵਰਾਜ ਨਾਲ ਪੂਰਾ ਪਿਆਰ ਸੀ, ਇੱਕ ਮਿੰਟ ਵੀ ਨਹੀਂ ਸੀ ਰਹਿੰਦੀਆਂ। ਇਹੀ ਹਾਲ ਯੁਵਰਾਜ ਦਾ ਵੀ ਸੀ। ਦੂਜੇ ਪਾਸੇ ਸਤਵੰਤ ਦੀ ਬੋਲੀ ਹੋਰ ਜ਼ਿਆਦਾ ਖਰਾਬ ਹੋ ਰਹੀ ਸੀ। ਜਦੋਂ ਵੀ ਮੌਕਾ ਮਿਲਦਾ ਤਾਂ ਉਹ ਅਮਨ ਨੂੰ ਸੁਣਾਉਣ ਤੋਂ ਨਹੀਂ ਸੀ ਹਟਦੀ। ਕਦੇ-ਕਦੇ ਅਮਨ ਵੀ ਹੁਣ ਆਪਣੇ ਦਿਲ ਦੀ ਭੜਾਸ ਕੱਢ ਲਿਆ ਕਰਦੀ, ਪਰ ਦੋਨੋਂ ਰੇਸ਼ਮ ਤੋਂ ਡਰਦੀਆਂ ਇੱਕ ਦੂਜੀ ਬਾਰੇ ਕਦੇ ਵੀ ਰੇਸ਼ਮ ਨਾਲ ਗੱਲ ਨਾ ਕਰਦੀਆਂ। ਇੱਕ ਦਿਨ ਦੋਨੋਂ ਜਿਸ ਵਕਤ ਲੜ ਰਹੀਆਂ ਸੀ ਤਾਂ ਉਹ ਕਿਸੇ ਜ਼ਰੂਰੀ ਕੰਮ ਵਾਲੀ ਫਾਈਲ ਘਰ ਭੁੱਲ ਗਿਆ ਤਾਂ ਉਸ ਨੂੰ ਘਰ ਵਾਪਸ ਆਉਣਾ ਪਿਆ। ਉਸਨੇ ਦੋਨਾਂ ਵਿਚਾਲੇ ਹੁੰਦੀ ਸਾਰੀ ਨੋਕ-ਝੋਕ ਸੁਣ ਲਈ। ਰੇਸ਼ਮ ਦਾ ਤਾਂ ਪਤਾ ਨਹੀਂ ਤੂੰ ਸਿਰ ਵਿੱਚ ਕੀ ਪਾਇਆ ਹੋਇਆ ਏ ਜੋ ਉਹ ਤੇਰੇ ਤੇ ਯੁਵਰਾਜ ਵਿੱਚ ਸਾਹ ਲੈਣ ਲੱਗ ਪਿਆ। ਕਦੇ ਸਾਡੇ ਤਿੰਨਾਂ ਮਾਵਾਂ ਧੀਆਂ ਤੋਂ ਬਿਨਾਂ ਸਾਹ ਨਹੀਂ ਸੀ ਲੈਂਦਾ। ਸਤਵੰਤ ਬਸ ਬੋਲਦੀ ਹੀ ਜਾ ਰਹੀ ਸੀ। ਤੁਸੀਂ ਪਾ ਲਓ ਸਿਰ 'ਚ ਦੀਦੀ ਜੋ ਪਾਣਾ ਏ, ਜੋ ਮੈਂ ਪਾ ਲਿਆ। ਜੇ ਮੇਰੇ ਦਿਲ ਵਿੱਚ ਇਹੋ ਜਿਹੇ ਕੋਈ ਅਹਿਸਾਸ ਹੁੰਦੇ ਤਾਂ ਮੈਂ ਵਿਆਹ ਹੀ ਨਾ ਕਰਵਾਉਣਾ ਸੀ। ਮੈਂ ਤਾਂ ਪਹਿਲਾਂ ਹੀ ਕਹਿ ਦਿੰਦੀ ਕਿ ਆਪਣੀ ਪਤਨੀ ਨੂੰ ਤਲਾਕ ਦੇ ਦਿਓ। ਮੈਂ ਤਾਂ ਇਹੋ ਜਿਹਾ ਖਿਆਲ ਵੀ ਨਹੀਂ ਲਿਆਂਦਾ ਕਿ ਤੁਹਾਡੇ ਤੋਂ ਦੂਰ ਕਰਨ ਲਈ ਕੁਝ ਕਰਾਵਾਂ। ਵਾਹ ਵਾਹ, ਖੁਦ ਤਾਂ ਤੂੰ ਪਹਿਲਾਂ ਘਰ ਵਸਾਇਆ ਨਹੀਂ, ਤਲਾਕ ਲੈ ਕੇ ਬੈਠ ਗਈ ਪੇਕੀਂ ਤੇ ਮੇਰੇ ਨਾਲ ਤਲਾਕ ਦੀਆਂ ਗੱਲਾਂ ਸੋਚੀਆਂ ਜਾ ਰਹੀਆਂ ਨੇ। ਸਤਵੰਤ ਨੇ ਫਿਰ ਪੂਰੇ ਗੁੱਸੇ ਨਾਲ ਸੁਣਾਇਆ।
ਦੀਦੀ, ਬੱਸ ਕਰੋ, ਮੇਰਾ ਇਹ ਮਤਲਬ ਨਹੀਂ ਸੀ ਜੋ ਤੁਸੀਂ ਕਹਿ ਰਹੇ ਹੋ। ਮੈਂ ਪਹਿਲਾਂ ਦੀ ਗੱਲ ਕਰ ਰਹੀ ਹਾਂ ਕਿ ਜੇ ਮੇਰੇ ਮਨ 'ਚ ਕੋਈ ਮੈਲ ਹੁੰਦੀ। ਅਮਨ ਨਾਲੇ ਰੋਣ ਲੱਗ ਗਈ ਤੇ ਬੋਲਦੀ ਰਹੀ, ਚੱਲ ਤੂੰ ਇੰਨੀਆਂ ਸਫਾਈਆਂ ਨਾ ਦੇ, ਜਾਣਦੀ ਹਾਂ ਮੈਂ ਤੈਨੂੰ ਕਿਹੋ ਜਿਹੀ ਏਂ। ਇੱਕ ਨਾਗ ਦੀ ਤਰ੍ਹਾਂ ਮੇਰੇ ਘਰ ਨੂੰ ਤੂੰ ਕੁੰਡਲੀ ਪਾ ਲਈ ਏ। ਸਤਵੰਤ 'ਤੇ ਅੱਜ ਪੂਰਾ ਜ਼ਹਿਰ ਉਗਲਣ ਲੱਗੀ ਹੋਈ ਸੀ। ਜਿਵੇਂ ਹੀ ਰੇਸ਼ਮ ਘਰ ਦੇ ਅੰਦਰ ਆਇਆ ਤਾਂ ਦੋਵੇਂ ਚੁੱਪ ਕਰ ਗਈਆਂ। ਰੇਸ਼ਮ ਨੇ ਭਾਵੇਂ ਸਭ ਕੁਝ ਸੁਣ ਲਿਆ ਸੀ, ਪਰ ਉਸਨੇ ਆਪਣੀ ਫਾਈਲ ਲਈ ਤੇ ਆਪਣੇ ਆਫਿਸ ਨੂੰ ਵਾਪਸ ਚਲਾ ਗਿਆ। ਰੇਸ਼ਮ ਨੂੰ ਹੁਣ ਪਾਣੀ ਸਿਰ ਤੋਂ ਝੂਲਦਾ ਲੱਗ ਰਿਹਾ ਸੀ। ਉਸਨੇ ਵੀ ਸੋਚ ਲਿਆ ਸੀ ਦੋਨਾਂ ਨਾਲ ਗੱਲ ਕਰਨ ਬਾਰੇ, ਕਿਉਂਕਿ ਬੱਚੇ ਵੱਡੇ ਹੋ ਰਹੇ ਸੀ। ਅੱਜ ਉਹ ਆਪਣੀਆਂ ਮਾਵਾਂ ਨਾਲੋਂ ਤਿੰਨਾਂ ਭੈਣ ਭਰਾਵਾਂ 'ਚ ਪਿਆਰ ਸੀ, ਪਰ ਬੱਚੇ ਜਿਉਂ-ਜਿਉਂ ਵੱਡੇ ਹੁੰਦੇ ਹਨ, ਹਰ ਗੱਲ 'ਤੇ ਤਰਕ ਕਰਨਾ ਸ਼ੁਰੂ ਕਰ ਦਿੰਦੇ ਹਨ। ਉਸਨੇ ਉਹਨਾਂ ਦੋਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਆਪਣੇ ਪਿਤਾ ਜੀ ਨਾਲ ਸਾਰੀ ਗੱਲ ਕਰਨ ਬਾਰੇ ਸੋਚ ਲਿਆ ਸੀ, ਕਿਉਂਕਿ ਉਸ ਨੂੰ ਪਤਾ ਸੀ ਪਿਤਾ ਜੀ ਨਾਲ ਗੱਲ ਕਰਕੇ ਕੋਈ ਨਾ ਕੋਈ ਹੱਲ ਜ਼ਰੂਰ ਨਿਕਲ ਆਵੇਗਾ। ਰੇਸ਼ਮ ਹਰ ਮੁਮਕਿਨ ਕੋਸ਼ਿਸ਼ ਕਰਨੀ ਚਾਹੁੰਦਾ ਸੀ। ਉਹ ਆਪਣੇ ਪਰਿਵਾਰ ਨੂੰ ਖੋਣਾ ਨਹੀਂ ਸੀ ਚਾਹੁੰਦਾ। ਦੋ ਮਾਵਾਂ ਦੀ ਲੜਾਈ ਹੌਲੀ-ਹੌਲੀ ਬੱਚਿਆਂ ਵਿੱਚ ਪਸਰੇ, ਉਸ ਤੋਂ ਪਹਿਲਾਂ ਕੋਈ ਹੱਲ ਕੱਢਣਾ ਚਾਹੁੰਦਾ ਸੀ। ਉਸ ਦਿਨ ਰੇਸ਼ਮ ਕੰਮ ਤੋਂ ਜਲਦੀ ਘਰ ਆ ਗਿਆ। ਉਸਨੇ ਤੈਅ ਕੀਤਾ ਹੋਇਆ ਸੀ ਕਿ ਰਾਤ ਦੇ ਖਾਣੇ ਲਈ ਸਾਰਾ ਪਰਿਵਾਰ ਬਾਹਰ ਲੈ ਕੇ ਜਾਵੇਗਾ ਤੇ ਆਪਣੇ ਪਿਤਾ ਨੂੰ ਵੀ ਨਾਲ ਲੈ ਕੇ। ਉਸਨੇ ਸਤਵੰਤ ਤੇ ਅਮਨ ਨੂੰ ਪਹਿਲਾਂ ਹੀ ਫੋਨ ਕਰ ਦਿੱਤਾ ਸੀ ਸਮੇਂ ਅਨੁਸਾਰ ਤਿਆਰ ਰਹਿਣ ਲਈ। ਜਦੋਂ ਰੇਸ਼ਮ ਘਰ ਆਇਆ ਤਾਂ ਸਾਰੇ ਤਿਆਰ ਸੀ। ਰੇਸ਼ਮ ਵੀ ਘਰ ਆ ਕੇ ਨਹਾ ਕੇ ਫਰੈਸ਼ ਹੋ ਕੇ ਕੱਪੜੇ ਬਦਲ ਕੇ ਰੈਡੀ ਹੋ ਗਿਆ ਸੀ ਜਾਣ ਲਈ। ਇੱਕ ਕਾਰ ਵਿੱਚ ਸਾਰਿਆਂ ਦਾ ਜਾਣਾ ਮੁਸ਼ਕਿਲ ਸੀ, ਸੋ ਉਸਨੇ ਸਤਵੰਤ ਨੂੰ ਦੂਸਰੀ ਕਾਰ ਵਿੱਚ ਅਮਨ ਤੇ ਯੁਵਰਾਜ ਨਾਲ ਆਉਣ ਲਈ ਕਿਹਾ। ਆਪ ਉਹ ਪਾਪਾ ਦੋਨੋਂ ਬੇਟੀਆਂ ਨੂੰ ਨਾਲ ਲੈ ਕੇ ਤੁਰਨ ਹੀ ਲੱਗਾ ਸੀ ਕਿ ਸਤਵੰਤ ਨੇ ਮਨ੍ਹਾ ਕਰ ਦਿੱਤਾ। ਦੇਖ ਸਤਵੰਤ, ਪਹਿਲੀ ਵਾਰ ਪੂਰਾ ਪਰਿਵਾਰ ਕਿਤੇ ਜਾ ਰਿਹਾ ਹੈ, ਹੁਣ ਤੂੰ ਹੋਰ ਮਾਹੌਲ ਖਰਾਬ ਨਾ ਕਰ। ਜੇ ਤੂੰ ਕਹੇ ਤਾਂ ਬੇਟੀਆਂ ਨੂੰ ਤੂੰ ਲੈ ਜਾ, ਨਾਲੇ ਪਾਪਾ ਨੂੰ। ਮੈਂ ਯੁਵਰਾਜ ਤੇ ਅਮਨ ਨਾਲ ਆ ਜਾਵਾਂਗਾ। ਇਹ ਸੁਣ ਕੇ ਸਤਵੰਤ ਹੋਰ ਬੌਖਲਾਹਟ ਵਿੱਚ ਆ ਗਈ। ਨਹੀਂ ਨਹੀਂ, ਇਸ ਦੀ ਕੋਈ ਜ਼ਰੂਰਤ ਨਹੀਂ, ਰੇਸ਼ਮ ਨੇ ਫਿਰ ਕਿਹਾ। ਵੈਸੇ ਗਲਤੀ ਮੇਰੀ ਹੀ ਆ, ਮੈਂ ਹੁਣ ਤੱਕ ਅਮਨ ਨੂੰ ਕਾਰ ਚਲਾਉਣੀ ਜੋ ਨਹੀਂ ਸਿਖਾਈ, ਤੈਨੂੰ ਵੀ ਤਾਂ ਮੈਂ ਸਿਖਾਈ ਸੀ। ਇੰਨਾ ਕਹਿੰਦਾ ਹੋਇਆ ਰੇਸ਼ਮ ਉੱਥੋਂ ਕਾਰ ਲੈ ਕੇ ਚਲਾ ਗਿਆ। ਹੁਣ ਸਤਵੰਤ, ਅਮਨ ਤੇ ਯੁਵਰਾਜ ਦੂਸਰੀ ਕਾਰ ਵਿੱਚ ਸਵਾਰ ਹੋ ਕੇ ਆ ਰਹੇ ਸੀ। ਸਤਵੰਤ ਤੇ ਅਮਨ ਦੋਵੇਂ ਚੁੱਪਚਾਪ ਕੁੱਟੀਆਂ ਹੋਈਆਂ ਬੈਠੀਆਂ ਰਹੀਆਂ। ਉਸ ਦਿਨ ਡਿਨਰ ਲਈ ਜਾਣ ਲਈ ਹੋਟਲ ਵੀ ਰੇਸ਼ਮ ਨੇ ਸ਼ਹਿਰ ਤੋਂ ਬਾਹਰ ਵਾਲੇ 'ਚ ਲੈ ਕੇ ਗਿਆ। ਰਸਤਾ ਵੀ ਜਾਣਬੁੱਝ ਕੇ ਉਹ ਚੁਣਿਆ ਜਿੱਥੋਂ ਦੀ ਜ਼ਿਆਦਾ ਟਾਈਮ ਲੱਗ ਸਕੇ। ਰਸਤੇ ਵਿੱਚ ਆਉਂਦੇ ਹੋਏ ਸਤਵੰਤ ਤੇ ਅਮਨ ਬਿਲਕੁਲ ਚੁੱਪ ਸੀ। ਅਚਾਨਕ ਅਮਨ ਨੇ ਚੁੱਪੀ ਤੋੜੀ। ਤੁਸੀਂ ਦੀਦੀ ਪਹਿਲਾਂ ਕਦੇ ਨਹੀਂ ਆਏ ਇਸ ਹੋਟਲ 'ਤੇ, ਨਾਲੇ ਇਸ ਰਸਤੇ ਤੋਂ? ਨਹੀਂ, ਪਹਿਲਾਂ ਕਦੇ ਨਹੀਂ ਹੋਇਆ ਐਵੇਂ।
ਨਾ ਰੇਸ਼ਮ ਕਦੇ ਪਹਿਲਾਂ ਇਸ ਰਸਤੇ ਤੋਂ ਲੈ ਕੇ ਗਏ। ਹਮ, ਅਮਨ ਸਿਰ ਹਿਲਾਉਂਦੇ ਹੋਏ ਬੋਲੀ। ਸਤਵੰਤ ਬਿਲਕੁਲ ਰੇਸ਼ਮ ਦੀ ਕਾਰ ਦੇ ਪਿੱਛੇ ਹੀ ਜਾ ਰਹੀ ਸੀ। ਸਤਵੰਤ ਨੇ ਫਿਰ ਗੱਲ ਤੋਰ ਲਈ, ਪਤਾ ਨਹੀਂ ਅੱਜ ਕਿੱਥੇ ਲੈ ਕੇ ਜਾਣ ਦਾ ਮੂਡ ਆ। ਇਹ ਤਾਂ ਹੁਣ ਉਹੀ ਜਾਣਦੇ ਨੇ, ਅਮਨ ਨੇ ਕਿਹਾ। ਅਚਾਨਕ ਰੇਸ਼ਮ ਨੇ ਕਾਰ ਨੂੰ ਹੌਲੀ ਕਰ ਲਿਆ ਤੇ ਮੇਨ ਰੋਡ ਤੋਂ ਉਤਾਰ ਕੇ ਨਾਲ ਮੁੜਦੇ ਰੋਡ ਤੇ ਹੋ ਗਏ, ਜਿੱਥੋਂ ਦੀ ਅੱਗੇ ਚੱਲ ਕੇ ਇੱਕ ਹੋਟਲ ਨਜ਼ਰ ਆ ਰਿਹਾ ਸੀ। ਰੇਸ਼ਮ ਨੇ ਕਾਰ ਪਾਰਕ ਕੀਤੀ, ਫਿਰ ਪਾਪਾ, ਪ੍ਰੀਤ ਤੇ ਮਨ ਨੂੰ ਨਾਲ ਲੈ ਕੇ ਅੰਦਰ ਚਲਾ ਗਿਆ। ਜਦ ਤੱਕ ਸਤਵੰਤ ਤੇ ਅਮਨ ਆਉਂਦੀ ਆ, ਰੇਸ਼ਮ ਪਾਪਾ ਤੇ ਦੋਹਾਂ ਬੇਟੀਆਂ ਨਾਲ ਗੱਪਸ਼ਪ ਕਰਨ ਲੱਗ ਪਿਆ। ਰੇਸ਼ਮ ਆਪਣੇ ਬੱਚਿਆਂ ਨੂੰ ਵੀ ਚੰਗੀ ਤਰ੍ਹਾਂ ਟਟੋਲਣਾ ਚਾਹੁੰਦਾ ਸੀ ਕਿ ਕਿਤੇ ਉਸ ਦੇ ਇੱਕ ਗਲਤ ਫੈਸਲੇ ਨਾਲ ਬੱਚਿਆਂ 'ਤੇ ਕੋਈ ਅਸਰ ਨਾ ਪਵੇ। ਚਲੋ ਫਿਰ ਪਹਿਲਾਂ ਪ੍ਰੀਤ ਦੱਸੇ, ਯੁਵਰਾਜ ਨਾਲ ਰਹਿਣਾ ਜ਼ਿਆਦਾ ਪਸੰਦ ਆ ਜਾਂ ਪਾਪਾ ਨਾਲ? ਰੇਸ਼ਮ ਨੇ ਆਪਣੀ ਵੱਡੀ ਬੇਟੀ ਨੂੰ ਕਿਹਾ। ਦੋਨਾਂ ਨਾਲ ਪਾਪਾ। ਪਹਿਲਾਂ ਜਦੋਂ ਤੁਸੀਂ ਘਰ ਨਹੀਂ ਹੁੰਦੇ ਸੀ ਤਾਂ ਮੇਰਾ ਦਿਲ ਨਹੀਂ ਸੀ ਲੱਗਦਾ ਤੇ ਹੁਣ ਜਦੋਂ ਮੈਂ ਘਰ ਨਾ ਹੋਵਾਂ ਲੱਗ ਜਾਂਦਾ, ਰੇਸ਼ਮ ਨੇ ਵਿੱਚੇ ਗੱਲ ਕੱਟਦੇ ਹੋਏ ਕਿਹਾ। ਹਾਂ, ਹੁਣ ਯੁਵਰਾਜ ਨਾਲ ਖੇਡਦੇ ਹੋਏ ਕਦੋਂ ਸ਼ਾਮਾਂ ਪੈ ਜਾਂਦੀਆਂ ਨੇ ਪਤਾ ਹੀ ਨਹੀਂ ਚੱਲਦਾ। ਹਮ, ਇਹ ਗੱਲ ਆ, ਫਿਰ ਤਾਂ ਪਾਪਾ ਨਾਲ ਪਿਆਰ ਘੱਟ ਹੋ ਗਿਆ ਤੇਰਾ। ਨਹੀਂ ਨਹੀਂ ਪਾਪਾ, ਕਹਿੰਦੇ ਹੋਏ ਪ੍ਰੀਤ ਚੁੱਪ ਹੋ ਗਈ। ਉਹਨੂੰ ਸਮਝ ਨਾ ਆਵੇ ਹੁਣ ਕੀ ਬੋਲਾਂ। ਚੱਲ ਕੋਈ ਨਾ, ਤੈਨੂੰ ਨਹੀਂ ਆਉਂਦਾ ਹੋਣਾ, ਮੈਂ ਸਮਝ ਗਿਆ। ਪਰ ਮੇਰੇ ਮਨ ਪੁੱਤਰ ਨੂੰ ਤਾਂ ਮੇਰਾ ਪਿਆਰ ਆਉਂਦਾ ਹੀ ਹੋਣਾ। ਕਿਉਂ, ਮੈਂ ਠੀਕ ਕਿਹਾ ਨਾ? ਮਨ ਹੌਲੀ-ਹੌਲੀ ਆਪਣੀ ਤੋਤਲੀ ਆਵਾਜ਼ ਬੋਲਦੇ ਹੋਏ, ਨਹੀਂ, ਮੈਨੂੰ ਤਾਂ ਪਹਿਲਾਂ ਜਿੰਨਾ ਹੀ ਆਂਦਾ। ਰੇਸ਼ਮ ਤੇ ਉਹਦੇ ਪਿਤਾ ਜੀ ਹੱਸ ਪਏ। ਰੇਸ਼ਮ ਨੇ ਹੌਲੀ-ਹੌਲੀ ਸਭ ਕੁਝ ਜਾਣਨ ਲਈ ਫਿਰ ਦੋਨਾਂ ਭੈਣਾਂ ਨੂੰ ਕਿਹਾ, ਅੱਛਾ ਇਹ ਗੱਲ ਏ, ਠੀਕ ਏ, ਇਹ ਦੱਸੋ ਫਿਰ ਦੋਨੋਂ ਮੰਮਾ ਕਿਵੇਂ ਦੇ ਲੱਗਦੇ? ਪ੍ਰੀਤ ਤੇ ਮਨ ਦੋਨਾਂ ਨੂੰ ਦੁਬਾਰਾ ਟਟੋਲਦੇ ਹੋਏ ਰੇਸ਼ਮ ਨੇ ਫਿਰ ਕਿਹਾ। ਪ੍ਰੀਤ ਨੇ ਕਿਹਾ, ਦੋਨੋਂ ਮੰਮਾ ਪਿਆਰ ਬਹੁਤ ਕਰਦੇ ਨੇ। ਅਮਨ ਮੰਮਾ ਨਾਲ ਖੇਲਣਾ ਪੜ੍ਹਨਾ ਚੰਗਾ ਲੱਗਦਾ ਤੇ ਸਤਵੰਤ ਮੰਮਾ ਦੇ ਹੱਥਾਂ ਦਾ ਬਣਿਆ ਖਾਣਾ। ਪਰ ਹੁਣ। ਪਰ ਹੁਣ ਕੀ? ਹੁਣ ਮੰਮਾ ਕਦੇ-ਕਦੇ ਗੁੱਸੇ ਬਹੁਤ ਹੁੰਦੇ, ਫਿਰ ਆਪਣੇ ਹੱਥ ਨਾਲ ਖਾਣ ਲਈ ਨਹੀਂ ਬਣਾ ਕੇ ਦਿੰਦੇ, ਬਿਮਲਾ ਆਂਟੀ ਨੂੰ ਕਹਿ ਦਿੰਦੇ। ਮਨ ਨੇ ਵੀ ਇਹੀ ਕਿਹਾ। ਫਿਰ ਪਾਪਾ ਵੀ ਜੋ ਸਭ ਕੁਝ ਬੜੇ ਗੌਰ ਨਾਲ ਸੁਣ ਰਹੇ ਸੀ, ਉਹਨਾਂ ਨੇ ਕਿਹਾ, ਤੁਹਾਨੂੰ ਉਹਨਾਂ ਦੋਨਾਂ ਦਾ ਇਹ ਰਵੱਈਆ ਚੰਗਾ ਨਹੀਂ ਲੱਗਦਾ? ਦੋਨਾਂ ਨੇ ਹਾਂ ਵਿੱਚ ਸਿਰ ਹਿਲਾਇਆ। ਗੱਲਾਂ ਕਰਦੇ ਕਰਦੇ ਜਦ ਤੱਕ ਸਤਵੰਤ ਤੇ ਅਮਨ ਵੀ ਯੁਵਰਾਜ ਨੂੰ ਲੈ ਕੇ ਆ ਗਈਆਂ। ਕਾਫੀ ਸਮੇਂ ਬਾਅਦ ਇਕੱਠੇ ਬਾਹਰ ਆਏ। ਰੇਸ਼ਮ ਤੇ ਉਸਦਾ ਪਰਿਵਾਰ ਨੇ ਬਹੁਤ ਸਮਾਂ ਬਾਹਰ ਹੀ ਬਤੀਤ ਕੀਤਾ। ਗੱਲਬਾਤ ਕਰਦੇ ਹੋਏ ਕਿਵੇਂ ਸਮਾਂ ਬੀਤਿਆ ਪਤਾ ਹੀ ਨਹੀਂ ਲੱਗਿਆ। ਅਚਾਨਕ ਉੱਥੇ ਬੈਠੇ ਹੋਏ ਰੇਸ਼ਮ ਦਾ ਇੱਕ ਪੁਰਾਣਾ ਦੋਸਤ ਆਪਣੇ ਪਰਿਵਾਰ ਨਾਲ ਆ ਗਿਆ। ਉਸਨੇ ਜਿਵੇਂ ਹੀ ਰੇਸ਼ਮ ਨੂੰ ਵੇਖਿਆ ਤਾਂ ਉਹਦੇ ਕੋਲ ਪਹੁੰਚ ਗਿਆ। ਰੇਸ਼ਮ ਦੇ ਮੋਢੇ ਉੱਤੇ ਹੱਥ ਰੱਖਦੇ ਹੋਏ, ਕਿਵੇਂ ਆ ਰੇਸ਼ੋ? ਰੇਸ਼ਮ ਨੂੰ ਉਸਦਾ ਦੋਸਤ ਇਸ ਨਾਮ ਨਾਲ ਬੁਲਾਉਂਦਾ ਸੀ। ਰੇਸ਼ਮ ਨੇ ਜਦੋਂ ਉਸਦੇ ਵੱਲ ਧਿਆਨ ਨਾਲ ਦੇਖਿਆ ਤਾਂ ਉੱਠ ਕੇ ਉਸ ਨੂੰ ਜੱਫੀ 'ਚ ਲੈਂਦੇ ਹੋਏ, ਦੇਖ ਲਾ, ਜਿਵੇਂ ਦਾ ਤੂੰ ਛੱਡ ਕੇ ਗਿਆ ਸੀ ਉਵੇਂ ਦਾ ਹੀ ਆ ਮਿਸਟਰ ਤਜਿੰਦਰ ਗਿੱਲ। ਸਾਰੇ ਜਣੇ ਹੱਸ ਪੈਂਦੇ ਹਨ। ਰੇਸ਼ਮ ਆਪਣੀਆਂ ਦੋਨਾਂ ਪਤਨੀਆਂ ਤੇ ਬੱਚਿਆਂ ਤੇ ਪਾਪਾ ਨਾਲ ਤਜਿੰਦਰ ਤੇ ਉਸਦੇ ਪਰਿਵਾਰ ਨੂੰ ਮਿਲਾਉਂਦਾ ਏ। ਤਜਿੰਦਰ ਤੇ ਰੇਸ਼ਮ ਦੋਨੋਂ ਬਚਪਨ ਤੋਂ ਜਿਗਰੀ ਦੋਸਤ ਸੀ। ਉਹ ਇਕੱਠੇ ਹੀ ਪੜ੍ਹੇ ਲਿਖੇ ਤੇ ਜਵਾਨ ਹੋਏ। ਤਜਿੰਦਰ ਦੇ ਮਾਮਾ ਜੀ ਬਾਹਰ ਸੀ, ਸੋ ਉਹਨਾਂ ਨੇ ਤਜਿੰਦਰ ਦੇ ਬਾਰ੍ਹਵੀਂ 'ਚ ਪੜ੍ਹਦੇ ਸਮੇਂ ਹੀ ਉਸ ਨੂੰ ਬਾਹਰ ਆਪਣੇ ਕੋਲ ਸੈੱਟ ਕਰ ਲਿਆ ਸੀ। ਸਮੇਂ-ਸਮੇਂ 'ਤੇ ਤਜਿੰਦਰ ਭਾਰਤ ਆਉਂਦਾ ਰਹਿੰਦਾ ਸੀ ਤੇ ਰੇਸ਼ਮ ਨੂੰ ਮਿਲਦਾ ਰਹਿੰਦਾ ਸੀ। ਅੱਜ ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਵੀਡੀਓ ਸਵੇਰੇ ਸਾਢੇ ਨੌ ਵਜੇ ਅਪਲੋਡ ਕੀਤੀ ਜਾਵੇਗੀ। ਬਣੇ ਰਹੋ ਚੈਨਲ ਦੇ ਨਾਲ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ।